ਰੋਟੀ ਮੋਲਾ ਪੰਜਵਾ ਹਰ ਬਸਰਤ ਸਦਾ ਖੁਆਰੀ ਤਾਕਤੁ ਧੁਖਾ ਕਰਮ ਬਿਆਪੈ ਜੋ ਕੋ ਓਟੁ ਤੁਹਾਰੀ ਹਰ ਬਸਰਤ ਸਦਾ ਖੁਆਰੀ ਤਾਕਤੁ ਧੁਖਾ ਕਾ ਓਟ ਤੁਹਾਰੀ ਜਹਾ ਦਿਨ ਸਿਮਰਨ ਜੋ ਜੀਵਨ ਬਲਣਾ ਸਰਬਜਸਿ ਅਰਜਾਰੀ ਨਵਖੰਡਕ ਰਾਜ ਤਮਾਵੇ ਅੰਤ ਚਲਾ ਗੋਹਾਰੀ ਗੋਡ ਨਿਵਾਲੂ ਤੇ ਰਹੇ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਧਨ ਉਸ ਜਨਮ ਨਾਨਕ ਤਿਸ ਬਲਿਹਾਰੀ ਗੁਰਨੁ ਗਾਨੁ ਗੁਣ ਤਿਨਹੀ ਗਾਏ ਜਾ ਕੋ ਕਿਰਪਾ ਧਾਰੀ ਸੋ ਸੁਖਿਆ ਧਨ ਉਸ ਜਨਮ ਨਾਨਕ ਤਿਸ ਪਰਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ